ਅੱਖਾਂ ਦਾ ਚੈੱਕਅਪ ਕਰਦੇ ਹੋਏ ਡਾਕਟਰ ਸਾਹਿਬਾਨ, ਤੁਸੀਂ ਦੇਖ ਸਕਦੇ ਹੋ ਕਿ ਅੱਖਾਂ ਦਾ ਚੈੱਕਅਪ ਕਰਦੇ ਹੋਏ। ਤੁਸੀਂ ਦੇਖ ਸਕਦੇ ਹੋ ਕਿ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ। ਅੱਖਾਂ ਦਾ ਚੈੱਕਅਪ ਜੋ 10 ਵਜੇ ਤੋਂ ਲੈ ਕੇ 2 ਵਜੇ ਤੱਕ ਕੀਤਾ ਜਾਣਾ ਹੈ ਔਰ ਬਹੁਤ ਹੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ। ਸੰਗਤ ਵਾਸਤੇ ਚਾਹ ਪਾਣੀ ਦਾ ਲੰਗਰ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਸੰਗਤ ਵਾਸਤੇ ਚਾਹ ਪਾਣੀ ਦਾ ਲੰਗਰ ਜੋ ਹੈ ਲੱਗਾ ਹੋਇਆ ਹੈ।
ਮਸਤ ਭੁਜੰਗ ਪ੍ਰਯਾਸੰ। ਨਮਸਤੁ ਅਕਾਲੇ, ਨਮਸਤੁ ਕਿਰਪਾਲੇ, ਨਮਸਤੁ ਅਰੂਪੇ।
ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਕੀ ਕੀ ਸਾਰਾ ਆਯੋਜਨ ਕੀਤਾ ਗਿਆ ਹੈ?
ਜਿਹੜਾ ਜੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੀ 25 ਤਰੀਕ ਨੂੰ ਮਹਾਰਾਜ ਸਾਹਿਬ ਪ੍ਰਕਾਸ਼ ਕਰਾਇਆ ਸੀ। ਅੱਜ ਭੋਗ ਪੈਣ ਤੋਂ ਉਪਰੰਤ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਤੇ ਲੈਂਜ ਪਾਉਣ ਦਾ ਤੇ ਖੂਨਦਾਨ ਕੈਂਪ ਸੀਗਾ ਜੀ, ਜੋ ਸੁਬਾਹ 10 ਕੁ ਵਜੇ ਸਟਾਰਟ ਹੋਇਆ ਜੀ। ਅੱਖਾਂ ਦੇ 450 ਦੇ ਕਰੀਬ ਸਾਡੇ ਕੋਲੇ ਪਰਚੀਆਂ ਕੱਟੀਆਂ ਜਾ ਚੁੱਕੀਆਂ ਜੀ, ਪੇਸ਼ੈਂਟ ਚੈੱਕ ਕਰਾਏ ਜਾ ਚੁੱਕੇ ਆ ਜੀ। ਕੋਈ 200-250 ਨੂੰ ਅਸੀਂ ਐਨਕਾਂ ਦੇ ਚੁੱਕੇ ਹਾਂ, ਮੈਡੀਸਨ ਤਕਰੀਬਨ ਸਾਰਿਆਂ ਨੂੰ ਦਿੱਤੀ ਹੋਈ ਹੈ ਜੀ। ਤੇ ਨਾਲ ਖੂਨਦਾਨ ਕੈਂਪ ਚੱਲਦਾ ਜੀ, ਜਿਹਦੇ ਕੋਲੇ ਸਾਡੇ ਕੋਲੇ 27-28 ਯੂਨਿਟ ਹੋ ਗਏ ਜੀ। ਤੇ ਮੈਂ ਸਾਰੀ ਸੰਗਤ ਦਾ ਤੇ ਵਿਸ਼ੇਸ਼ ਕਰਕੇ ਮੈਂ ਪ੍ਰੈਸ ਦਾ ਆਇਆਂ ਦਾ ਬਹੁਤ ਧੰਨਵਾਦ ਕਰਦਾ।
ਕਿੰਨੇ ਯੂਨਿਟ ਬਲੱਡ ਅੱਜ ਹੋ ਚੁੱਕੇ?
ਤੇ 51 ਯੂਨਿਟ ਦਾ ਟੀਚਾ ਜੀ ਸਾਡਾ, ਤੇ 27-28 ਹੋ ਚੁੱਕੇ ਆ ਜੀ। ਤੇ ਉਹ ਤਕਰੀਬਨ ਅੱਖਾਂ ਵਾਲਾ ਸਾਨੂੰ ਲੱਗਦਾ 600 ਹੋ ਜਾਊਗਾ ਜੀ, 600 ਹੋ ਜਾਊਗਾ।
ਗੁਰਦੁਆਰਾ ਪਾਤਸ਼ਾਹੀ ਦਸਵੀਂ ਕੋਟਕਪੂਰਾ ਦੇ ਵਿੱਚ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮੁਫਤ ਅੱਖਾਂ ਦਾ ਕੈਂਪ, ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿੱਥੇ ਬਹੁਤ ਹੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਅੱਖਾਂ ਚੈੱਕ ਕਰਾਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਅੱਖਾਂ ਚੈੱਕ ਕਰਾਉਣ ਉਪਰੰਤ ਜਿਨ੍ਹਾਂ ਦੇ ਕੋਈ ਐਨਕ ਲੱਗਣੀ ਹੈ, ਉਹਨਾਂ ਨੂੰ ਐਨਕ ਦਿੱਤੀ ਜਾ ਰਹੀ ਹੈ ਔਰ ਜਿਨ੍ਹਾਂ ਨੇ ਦਵਾਈਆਂ ਦੀ ਜ਼ਰੂਰਤ ਹੈ, ਦਵਾਈਆਂ ਦਿੱਤੀਆਂ ਜਾ ਰਹੀਆਂ ਔਰ ਆਪਰੇਸ਼ਨ ਵੀ ਜਿਹੜੇ ਹੈ ਮੁਫਤ ਵਿੱਚ ਹੋਣਗੇ। ਔਰ ਇੱਥੇ ਜੋ ਖੂਨਦਾਨ ਕੈਂਪ ਵੀ ਲਗਾਇਆ ਗਿਆ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਪਾਤਸ਼ਾਹੀ ਦਸਵੀਂ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਔਰ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਅੱਖਾਂ ਦਾ ਜੋ ਚੈੱਕਅਪ ਕਰ ਰਹੇ ਆ, ਉੱਥੇ ਦਵਾਈਆਂ ਫ੍ਰੀ ਦੇ ਵਿੱਚ ਦਿੱਤੀਆਂ ਜਾ ਰਹੀਆਂ ਹੈ। ਔਰ ਜਿਨ੍ਹਾਂ ਦੇ ਕੋਈ ਆਪਰੇਸ਼ਨ ਹੋਣੇ ਆ, ਉਹਨਾਂ ਦੀ ਸ਼ੂਗਰ ਚੈੱਕ ਜਾਂ ਬਲੱਡ ਚੈੱਕ ਔਰ ਐਨਕਾਂ ਵੀ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਡਾਕਟਰ ਸਾਹਿਬ। ਬੀਬੀਜੀ ਵੈਲਫੇਅਰ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜੋ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਲੱਡ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸੰਗਤਾਂ ਇੱਥੇ ਚੈੱਕਅਪ ਕਰਾਉਣ ਵਾਸਤੇ, ਅੱਖਾਂ ਚੈੱਕਅਪ ਕਰਾਉਣ ਵਾਸਤੇ ਪਹੁੰਚੀਆਂ ਹੋਈਆਂ। ਤੁਸੀਂ ਦੇਖਿਆ ਕਿ ਅੱਜ ਕੋਟਕਪੂਰਾ ਦੇ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਇਹ ਖੂਨਦਾਨ ਕੈਂਪ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਇਆ ਗਿਆ ਤੇ ਉਸ ਦੇ ਨਾਲ ਹੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਔਰ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਨੇ ਆਪਣਾ ਸਰਬੰਸ ਵਾਰਿਆ, ਉਹਨਾਂ ਦੀ ਯਾਦ ਦੇ ਵਿੱਚ ਅੱਜ ਖੂਨਦਾਨ ਕੈਂਪ ਤੇ ਅੱਖਾਂ ਦਾ ਦਾਨ ਕੈਂਪ ਲੱਗਿਆ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਪਾਤਸ਼ਾਹੀ ਦਸਵੀਂ ਦੇ ਵਿੱਚ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਔਰ ਨਾਲ ਹੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਭਾਰੀ ਸੰਗਤਾਂ ਨੇ ਅੱਖਾਂ ਦਾ ਚੈੱਕਅਪ ਕਰਾਇਆ ਔਰ ਅੱਜ ਖੂਨਦਾਨ ਵੀ ਕੀਤਾ।
ਵਾਹਿਗੁਰੂ, ਵਾਹਿਗੁਰੂ।
ਮੈਂ ਰਮੇਸ਼ ਗਾਬਾ, GABA
ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਨਿਊਜ਼, ਕੋਟਕਪੂਰਾ, ਪੰਜਾਬ।